ਕਪੂਰਥਲਾ ਪੁਲਿਸ ਵੱਲੋਂ ਨਸ਼ੇ ਦਾ ਕਾਰੋਬਾਰ ਕਰਨ ਅਤੇ ਮਾੜੇ ਅਨਸਰਾਂ ਵਿਰੁੱਧ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਇੱਕ ਵੱਡੀ ਸਫਲਤਾ ਹਾਸਲ ਹੋਈ। ਇੱਕ ਕਿਲੋ ਪੰਦਰਾਂ ਗ੍ਰਾਮ ਹੈਰੋਇਨ ਅਤੇ ਮੋਟਰਸਾਈਕਲ ਸਮੇਤ ਇੱਕ ਵਿਅਕਤੀ ਨੂੰ ਕੀਤਾ ਕਾਬੂ।
Evening time D S P Sultanpur Lodhi ਦੀ ਅਗਵਾਈ ਹੇਠ ਐਸਐਚਓ ਸੁਲਤਾਨਪੁਰ ਲੋਧੀ ਹਰਗੁਰਦੇਵ ਉਹਨਾਂ ਨੇ ਬੰਦੇ ਨੂੰ ਇੰਟਰਸੈਪਟ ਕੀਤਾ ਸੀ ਬੂਸੋਵਾਲ ਰੋਡ ਤੋਂ। ਉਹਦੇ ਕੋਲੋਂ ਚੈਕਿੰਗ ਕਰਨ ਤੇ ਇੱਕ ਕਿਲੋ ਤੇ ਪੰਦਰਾਂ ਗ੍ਰਾਮ ਜਿਹੜੀ ਹੈ ਹੈਰੋਇਨ ਬਰਾਮਦ ਹੋਈ ਹੈ। ਤੇ ਉਹਦੇ ਤਹਿਤ ਅਸੀਂ ਕੇਸ ਰਜਿਸਟਰ ਕੀਤਾ ਹੈ ਇੱਥੇ ਸੁਲਤਾਨਪੁਰ ਲੋਧੀ ਵਿੱਚ। ਇਹਦਾ ਨਾਮ ਬੰਦੇ ਦਾ ਨਵਜੋਤ ਹੈਗਾ ਤੇ ਬੇਸਿਕਲੀ ਇਹ ਪਿੱਦੀ ਪਿੰਡ ਦਾ ਰਹਿਣ ਵਾਲਾ ਹੈਗਾ ਤਰਨਤਾਰਨ ਦਾ, ਤੇ ਇਹਦੀ ਕੋਈ ਛੱਬੀ ਦੇ ਲਗਭਗ ਏਜ ਹੈਗੀ ਹੈ ਔਰ ਇਹ ਉੱਥੋਂ ਲੈ ਕੇ ਆਇਆ ਸੀ, ਡਿਲੀਵਰੀ ਦੇਣੀ ਸੀ ਇਹਨੇ ਕਿਸੇ ਨੂੰ ਇੱਥੇ, ਤੇ ਉਹਦੇ ਦਰਮਿਆਨ ਹੀ ਇਹਨੂੰ ਇੰਟਰਸੈਪਟ ਕੀਤਾ ਸਾਡੀ ਪੁਲਿਸ ਨੇ ਔਰ ਇੱਥੇ ਅਸੀਂ ਕੇਸ ਰਜਿਸਟਰ ਕੀਤਾ। ਇਹਦੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਅਸੀਂ ਕਰ ਰਹੇ ਹਾਂ।
ਕੋਈ ਪਤਾ ਲੱਗ ਸਕਿਆ ਕਿ ਡਿਲੀਵਰੀ ਜਿਸ ਨੂੰ ਦੇਣ ਆਇਆ ਸੀ ਉਹ ਕੌਣ ਸ਼ਖਸ ਸੀਗਾ ਜਾਂ ਕਿੱਥੋਂ ਦਾ ਸੰਬੰਧ ਸੀ?
ਉਹਦਾ ਹਾਂਜੀ ਪਤਾ ਹੈ ਸਾਨੂੰ, ਪਰ ਥੋੜ੍ਹਾ ਜਿਹਾ ਉਹ 'ਤੇ ਵਰਕ ਅਸੀਂ ਕਰ ਰਹੇ ਹਾਂ, ਤੋ ਇਸ ਕਰਕੇ ਡਿਸਕਲੋਜ਼ ਨਹੀਂ ਕਰ ਸਕਦੇ। ਅਤੇ ਉਹਦਾ ਵਰਕ ਉੱਤੇ ਚੱਲ ਰਿਹਾ ਸਾਡਾ ਵੀ ਉਹਨੂੰ ਵੀ ਅਸੀਂ ਨੈਬ ਕਰੀਏ ਤਾਂ ਉਹ ਤੋਂ ਵੀ ਪਤਾ ਕਰੀਏ ਵੀ ਕੀ ਇਹੋ ਸਾਰਾ ਹੈਗਾ ਸਾਰਾ।
ਕੋਈ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈ ਇਹਦਾ?
ਇਹਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ, ਚੈੱਕ ਕੀਤਾ। ਬਾਕੀ ਫਿਰ ਵੀ ਕਿਉਂਕਿ ਹੁਣ ਇਹਦੇ ਅਰੈਸਟ ਪਾਈ ਹੈ, ਇਹਦਾ ਬਾਰਾਂ ਤਰੀਕ ਤੱਕ ਸਾਡੇ ਕੋਲ ਪੁਲਿਸ ਰਿਮਾਂਡ ਹੈ, ਤੇ ਉਹਦੇ ਦਰਮਿਆਨ ਕੋ ਪੁਲਿਸ ਜਿਹੜੀ ਅਸੀਂ ਰਿਮਾਂਡ 'ਚ ਕੋਸ਼ਿਸ਼ ਕਰਾਂਗੇ ਉਹਨੂੰ।
ਕੋਈ ਹੋਰ ਵੀ ਲੋਕ ਸ਼ਾਮਲ ਨੇ ਇਹਨਾਂ ਦੇ?
ਕਿਸ ਚੀਜ਼ 'ਤੇ ਆ ਰਿਹਾ ਸੀਗਾ?
ਮੋਟਰਸਾਈਕਲ।
ਕੋਈ ਹੋਰ ਵੀ ਲੋਕ ਸ਼ਾਮਲ ਨੇ ਇਹਨਾਂ ਦੇ?
ਹਾਂ, ਉਹ ਸਾਰਾ ਅਸੀਂ ਇੱਥੋਂ ਪੁਲਿਸ ਰਿਮਾਂਡ ਲਿਆ ਤਾਂ ਕੋਸ਼ਿਸ਼ ਕਰ ਰਹੇ ਹਾਂ। ਬੇਸਿਕਲੀ ਇਹਦਾ ਇਹ ਪਤਾ ਲੱਗਿਆ ਵੀ ਇਹਦਾ ਜੀਜਾ ਹੈ ਇੱਕ, ਉਹ ਉੱਥੇ ਨਸ਼ੇ ਦਾ ਕੰਮ ਕਰਦਾ ਹੈਗਾ ਤੇ ਉਹਨੇ ਇਹਨੂੰ ਭੇਜਿਆ ਸੀਗਾ।
ਹੂੰ।
ਉਹ ਸਾਰਾ ਅਸੀਂ ਇਹਦੀ ਕੋਸ਼ਿਸ਼ ਕਰਕੇ ਕਰਾਂਗੇ ਪੜਤਾਲ ਵੀ ਉਹ ਹੈ ਕਿੱਥੇ ਆ।
ਜਿਹੜੀ ਨਾਕੇਬੰਦੀ ਸੀਗੀ, ਇਹ ਚੋਣਾਂ ਦੇ ਦੌਰਾਨ ਕੋਈ ਸੰਬੰਧਿਤ ਨਾਲ ਸੀਗੀ ਜਾਂ ਇੱਕ ਰੂਟੀਨ ਚੈੱਕਅਪ ਸੀ?
ਦੂਸਰਾ ਨਹੀਂ, ਉਹ ਕਿਉਂਕਿ ਇਲੈਕਸ਼ਨ ਦਰਮਿਆਨ ਤਾਂ ਥੋੜ੍ਹਾ ਜਿਹਾ ਪ੍ਰੋ ਐਕਟਿਵ ਪੁਲਿਸ ਹੁੰਦੀ ਹੈ ਅਤੇ ਉਹਦੇ ਤਹਿਤ ਹੀ ਇਹ ਸਾਰਾ ਚੱਲ ਰਿਹਾ ਸੀਗਾ ਆਪਰੇਸ਼ਨ ਜਿਹੜਾ ਹੈਗਾ। ਆਪਾਂ ਨਾਕੇ ਵਗੈਰਾ ਥੋੜ੍ਹਾ ਜਿਹਾ ਪੁਲਿਸ ਨੂੰ ਪ੍ਰੋ ਐਕਟਿਵ ਕੀਤਾ ਹੈਗਾ ਅਤੇ ਇਹਦੇ ਤਹਿਤ ਅਸੀਂ ਐਕਸਾਈਜ਼ 'ਤੇ ਵੀ ਕਾਫੀ ਵਰਕ ਕੀਤਾ ਹੈਗਾ। ਹੁਣ ਥੋੜ੍ਹੇ ਚਿਰਾਂ 'ਚ ਬਾਈ ਕੇਸ ਰਜਿਸਟਰ ਕੀਤੇ ਹੈਗੇ ਆ ਜਦੋਂ ਦਾ ਕੋਡ ਲੱਗਾ ਹੈਗਾ, ਤਾਂ ਉਹਦੇ ਤਹਿਤ ਕਾਫੀ ਵੱਡੀ ਮਾਤਰਾ ਵਿੱਚ ਲਾਹਣ ਜਾਂ ਚਾਲੂ ਭੱਠੀ ਹੈਗੀ ਹੈ ਜਾਂ ਨਜਾਇਜ਼ ਸ਼ਰਾਬ ਜਿਹੜੀ ਆ ਉਹ ਵੀ ਬਰਾਮਦ ਕੀਤੀ ਹੈ, ਸਪੈਸ਼ਲੀ ਇੱਥੇ ਸੁਲਤਾਨਪੁਰ ਲੋਧੀ ਦੇ ਏਰੀਏ ਜਿਹੜਾ ਮੰਡ ਏਰੀਆ ਆਪਣਾ ਲੱਗਦਾ ਹੈਗਾ, ਅਤੇ ਉਹ 'ਤੇ ਅਸੀਂ ਹੋਰ ਵੀ ਵਰਕ ਕਰ ਰਹੇ ਹਾਂ। ਡਰੋਨ ਦੀ ਸਹਾਇਤਾ ਦੇ ਨਾਲ ਇਹ ਸਾਰਾ ਆਪਰੇਸ਼ਨ ਜਿਹੜਾ ਅਸੀਂ ਚਲਾ ਰਹੇ ਹਾਂ ਐਕਸਾਈਜ਼ ਡਿਪਾਰਟਮੈਂਟ ਨੂੰ ਨਾਲ ਲੈ ਕੇ।
ਇਹ ਆਰੋਪੀ ਦਾ ਨਾਮ ਕੀ ਹੈ ਤੇ ਕਿੱਥੋਂ ਦਾ ਰਹਿਣ ਵਾਲਾ ਸੀ ਜੀ?
ਨਵਜੋਤ ਹੈ ਮੁੰਡਾ, ਪਿੱਦੀ ਦਾ ਰਹਿਣ ਵਾਲਾ, ਪਿੰਡ ਪਿੱਦੀ ਹੈ ਇਹਦਾ, ਤਰਨਤਾਰਨ ਜ਼ਿਲ੍ਹੇ ਦਾ।
ਤਰਨਤਾਰਨ ਜ਼ਿਲ੍ਹੇ ਦੇ ਨਾਲ ਸੰਬੰਧਿਤ। ਤੇ ਹੁਣ।